ਇੱਕ ਦਿਨ ਬਿੱਲੀ ਅਤੇ ਇੱਕ ਚੂਹੇ ਦਾ ਇੱਕ ਨਦੀ ਪਾਰ ਕਰਨ ਨੂੰ ਮਨ ਕੀਤਾ, ਪਰ ਨਦੀ ਦੀ ਚੌੜਾਈ ਅਤੇ ਵਹਾਅ ਦੇ ਵੇਗ ਦੀ ਤਾਕਤ ਤੋਂ ਉਹਨਾਂ ਨੂੰ ਡਰ ਲੱਗਦਾ ਸੀ। ਚੂਹਾ ਤੈਰਨਾ ਤਾਂ ਜਾਣਦਾ ਸੀ, ਪਰ ਮਗਰਮੱਛਾਂ ਤੋਂ ਦੋਨੋਂ ਡਰਦੇ ਸਨ। ਕਿਸ਼ਤੀ ਕਿਨਾਰੇ 'ਤੇ ਲੈਣ ਬਾਰੇ ਉਹ ਸੋਚ ਵੀ ਨਹੀਂ ਸਕਦੇ ਸਨ, ਕਿਉਂਕਿ ਉਹਨਾਂ ਨੂੰ ਕਿਸੇ ਆਦਮੀ ਤੋਂ ਕਿਸ਼ਤੀ ਕਿਰਾਏ 'ਤੇ ਲੈਣੀ ਪਈ ਸੀ ਅਤੇ ਆਦਮੀ ਤੋਂ ਉਹ ਬਹੁਤਾ ਹੀ ਡਰਦੇ ਸਨ। ਅੰਤ ਵਿੱਚ ਉਹਨਾਂ ਨੇ ਇੱਕ ਵੱਡਾ ਆਲੂ ਕੱਟ ਕੇ ਇੱਕ ਕਿਸ਼ਤੀ ਬਣਾਉਣ ਦਾ ਫ਼ੈਸਲਾ ਕੀਤਾ। ਬਿੱਲੀ ਨੇ ਆਲੂ ਨੂੰ ਆਪਣੇ ਪੰਜਿਆਂ ਨਾਲ ਫੜਿਆ ਅਤੇ ਚੂਹੇ ਨੇ ਆਪਣੇ ਤਿੱਖੇ ਦੰਦਾਂ ਨਾਲ ਕੁਤਰ ਕੇ ਉਸ ਨੂੰ ਖੋਖਲਾ ਕਰ ਦਿੱਤਾ। ਜਦੋਂ ਕਿਸ਼ਤੀ ਤਿਆਰ ਹੋ ਗਈ ਤਾਂ ਉਹਨਾਂ ਨੇ ਇਸ ਨੂੰ ਪਾਣੀ ਵਿੱਚ ਢੇਲ ਦਿੱਤਾ ਅਤੇ ਦੋਨੋਂ ਇਸ 'ਤੇ ਸਵਾਰ ਹੋ ਗਏ। ਚੱਪੂ ਚੂਹਾ ਵਾਹ ਰਿਹਾ ਸੀ, ਕਿਉਂਕਿ ਉਹ ਛੋਟਾ ਸੀ, ਪਰ ਕੁਝ ਸਮੇਂ ਬਾਅਦ ਉਹ ਥੱਕ ਗਿਆ ਅਤੇ ਉਸ ਨੇ ਚੱਪੂ ਵਗਾਹ ਮਾਰੇ, ਕਿਉਂਕਿ ਉਸ ਨੂੰ ਜਾਪਣ ਲੱਗ ਪਿਆ ਸੀ ਕਿ ਨਦੀਓਂ ਪਾਰ ਜਾਣ ਲਈ ਅਜੇ ਇੱਕ ਦਿਨ ਹੋਰ ਲੱਗ ਜਾਣਾ ਸੀ। "ਮੈਂ ਬਹੁਤ ਭੁੱਖਾ ਹਾਂ," ਚੂਹੇ ਨੇ ਕਿਹਾ। "ਭੁੱਖਾ ਹੈਂ ਤਾਂ ਕਿਉਂ, ਮੈਂ ਵੀ ਤਾਂ ਭੁੱਖੀ ਹਾਂ," ਬਿੱਲੀ ਨੇ ਕਿਹਾ। "ਮੈਂ ਆਪਣੀ ਕਿਸ਼ਤੀ ਨੂੰ ਥੋੜ੍ਹਾ ਜਿਹਾ ਕੁਤਰਨ ਲੱਗਿਆ ਹਾਂ," ਚੂਹੇ ਨੇ ਕਿਹਾ। "ਇਹ ਮੇਰਾ ਕੁਦਰਤੀ ਭੋਜਨ ਹੈ। ਜਦੋਂ ਪਹੁੰਚ ਵਿੱਚ ਭੋਜਨ ਹੋਵੇ ਤਾਂ ਮੈਨੂੰ ਭੁੱਖਾ ਨਹੀਂ ਰਹਿਣਾ ਚਾਹੀਦਾ।" ਅਤੇ ਉਹ ਆਲੂ ਨੂੰ ਕੁਤਰ-ਕੁਤਰ ਖਾਣ ਲੱਗਾ। ਬਿੱਲੀ ਨੇ ਕਿਹਾ, "ਖ਼ਿਆਲ ਰੱਖ, ਜੇ ਤੂੰ ਜ਼ਿਆਦਾ ਕੁਤਰ ਦਿੱਤੀ ਤਾਂ ਸਾਡੀ ਬੇੜੀ ਡੁੱਬ ਸਕਦੀ ਹੈ, ਫਿਰ ਤੂੰ ਵੀ ਮੇਰੇ ਨਾਲ ਮਰੇਂਗਾ।" ਚੂਹੇ ਨੇ ਵਾਅਦਾ ਕੀਤਾ ਕਿ ਉਹ ਆਲੂ ਨੂੰ ਹੁਣ ਹੋਰ ਨਹੀਂ ਕੁਤਰੇਗਾ। ਪਰ ਪਰ ਹੁਣ ਉਸ ਨੇ ਚੁੱਪਚਾਪ ਉਸੇ ਅਮਲ ਦੀ ਸ਼ੁਰੂਆਤ ਕੀਤੀ ਅਤੇ ਜਦੋਂ ਵੀ ਬਿੱਲੀ ਆਸੇ-ਪਾਸੇ ਦੇਖਦੀ ਤਾਂ ਉਹ ਥੋੜ੍ਹਾ ਜਿਹਾ ਝੁਕਦਾ ਅਤੇ ਆਲੂ ਖਾਣ ਦੀ ਝੱਟ ਲਾ ਖਾਣ ਦੀ ਝੱਟ ਲਾ ਲੈਂਦਾ ਅਤੇ ਜਦੋਂ ਵੀ ਬਿੱਲੀ ਇੱਧਰ ਵੇਖਦੀ ਤਾਂ ਉਹ ਆਪਣੇ ਸਰੀਰ ਨਾਲ ਉਹ ਕੁਤਰ ਕੇ ਕੀਤੀ ਮੋਰੀ ਨੂੰ ਲੁਕਾ ਲੈਂਦਾ ਸੀ। ਅੰਤ ਕਿਸ਼ਤੀ ਦਾ ਥੱਲੇ ਇੰਨਾ ਪਤਲਾ ਹੋ ਗਿਆ ਕਿ ਪਾਣੀ ਨੂੰ ਰਾਹ ਮਿਲ ਗਿਆ ਅਤੇ ਕਿਸ਼ਤੀ ਵਿੱਚ ਪਾਣੀ ਭਰਨ ਲੱਗ ਪਿਆ। ਚੂਹਾ ਤਾਂ ਤੁਰੰਤ ਨਦੀ ਵਿੱਚ ਛਾਲ ਮਾਰ ਗਿਆ ਅਤੇ ਮਗਰਮੱਛਾਂ ਤੋਂ ਬਚਦਾ ਬਚਾਉਂਦਾ ਤੈਰ ਕੇ ਕੰਢੇ ਤੱਕ ਪਹੁੰਚ ਗਿਆ। ਜਦੋਂ ਉਹ ਜ਼ਮੀਨ 'ਤੇ ਸੁਰੱਖਿਅਤ ਹੋ ਗਿਆ ਤਾਂ ਉਹ ਬਿੱਲੀ ਦੀ ਖਿੱਲ ਉਡਾਉਣ ਲੱਗ ਪਿਆ। ਉਹ ਸੰਘਰਸ਼ ਕਰ ਰਹੀ ਸੀ ਅਤੇ ਨਾਸਾਂ ਵਿੱਚੋਂ ਪਾਣੀ ਕੱਢ ਰਹੀ ਸੀ। "ਬਿੱਲੀ, ਬਿੱਲੀ, ਜੇ ਤੂੰ ਥੱਲੇ ਪਹੁੰਚ ਗਈ ਤਾਂ," ਉਹ ਕਹਿਣ ਲੱਗਾ, "ਮੱਛੀਆਂ ਨੂੰ ਮੇਰੀ ਸਲਾਮ ਕਹਿਣਾ।" ਬਿੱਲੀ ਇੰਨੀ ਗੁੱਸੇ ਵਿੱਚ ਸੀ ਕਿ ਉਸ ਨੂੰ ਚੂਹੇ ਦੀ ਹਾਸੀ ਦਾ ਪਾਤਰ ਬਣਨ ਲਈ ਜਿੰਦਾ ਰਹਿਣ ਨਾਲੋਂ ਤਾਂ ਡੁੱਬ ਜਾਣਾ ਹੀ ਚੰਗਾ ਸੀ। ਉਸ ਨੇ ਨਿਡਰ ਹੁੰਦਿਆਂ ਗੁੱਸੇ ਵਿੱਚ ਇੰਨਾ ਜ਼ੋਰ ਲਾਇਆ ਕਿ ਕੰਢੇ 'ਤੇ ਪਹੁੰਚਣ 'ਚ ਕਾਮਯਾਬ ਹੋ ਗਈ ਅਤੇ ਚੂਹੇ ਨੂੰ ਬਚਣ ਦਾ ਕੋਈ ਮੌਕਾ।
ਮੌਕਾ ਮਿਲਣ ਤੋਂ ਪਹਿਲਾਂ ਝਪਟ ਮਾਰ ਕੇ ਉਸ ਨੂੰ ਦਬੋਚ ਲਿਆ। ਰਹਿਮ-ਰਹਿਮ ਕਰ ਰਿਹਾ ਮਿੰਨਤ ਕਰਨ ਲੱਗਿਆ, "ਜੇ ਤੂੰ ਮੈਨੂੰ ਮੇਰੀ ਚਿੰਤਾ ਨਾ ਕਰ," ਬਿੱਲੀ ਨੇ ਕਿਹਾ ਅਤੇ ਉਸਨੇ ਤੁਰੰਤ ਉਸਨੂੰ ਨਿਗਲ ਲਿਆ ਅਤੇ